ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਆਪਾਂ ਅੱਗੇ ਤਾਂ ਆਪਾਂ ਸਿਲਾਈਆਂ ਦੀ ਵੀਡੀਓ ਪਾਉਣੇ ਹੁੰਦੇ ਆ। ਅੱਜ ਜਿਹੜੇ ਇਹ ਨੁਸਖੇ ਦੀ ਆਪਾਂ ਵੀਡੀਓ ਪਾਉਣ ਲੱਗੇ ਹਾਂ, ਮੈਂ ਖੁਦ ਵਰਤ ਕੇ ਵੇਖਿਆ, ਬਹੁਤ ਹੀ ਫਾਇਦੇਮੰਦ ਹੋਇਆ ਇਹ ਕਬਜ਼ ਦਾ ਇਹ ਨੁਸਖਾ। ਕਬਜ਼ ਦੇ ਤਾਂ ਬਹੁਤ ਹੀ ਪ੍ਰੋਬਲਮ ਆ ਜਿਹੜੀ ਇਹਦੇ ਨਾਲ ਜਲਦੀ ਦੂਰ ਹੋ ਜਾਂਦੀ ਆ। ਇਸ ਬਣਾਉਣ ਵਾਸਤੇ ਇਸ ਦਵਾਈ ਨੂੰ ਆਪਾਂ ਤਿੰਨ ਚੀਜ਼ਾਂ ਲਈਆਂ। ਸਾਰਿਆਂ ਨੂੰ ਪਹਿਲਾਂ ਤਾਂ ਇਹ ਸਰਨਾਂ ਦੇ ਆਪਾਂ ਪੱਤੇ ਲਿਆਂਦੇ ਸੀ 100 ਗ੍ਰਾਮ। ਇਹਨਾਂ ਨੂੰ ਆਪਾਂ ਮਾੜੀ ਜਿਹੀ ਧੁੱਪ ਲਵਾ ਕੇ ਮਿਕਸੀ 'ਚ ਪੀਸ ਲਏ। ਤੇ ਦੂਸਰੀ ਚੀਜ਼ ਆ ਜਿਹੜਾ ਇਹ ਆਪਾਂ ਸੌਗੀ ਲਈ ਆ। ਤੀਸਰੀ ਚੀਜ਼ ਇਹ ਗੁਲਕੰਦ ਆਪਣੀ। ਇਹ ਤਿੰਨਾਂ ਚੀਜ਼ਾਂ ਨਾਲ ਹੀ ਆਪਾਂ ਇਹ ਦਵਾਈ ਬਣਾਉਣੀ ਆ ਤੇ ਬਹੁਤ ਹੀ ਅਸਰਦਾਰ ਦਵਾਈ ਆ ਇਹ। ਹੁਣ ਇਸ ਆਪਾਂ ਇਹਨਾਂ ਨੂੰ ਕੀ ਕਰਨਾ, ਹੁਣ ਆਪਾਂ ਤੁਹਾਨੂੰ ਉਹ ਦੱਸਾਂਗੇ। ਸਾਰਿਆਂ ਨੂੰ ਪਹਿਲਾਂ ਆਪਾਂ ਇੱਕ ਬੋਲ ਲੈ ਲੈਣਾ, ਇਹਦੇ ਵਿੱਚ ਜਿਹੜਾ ਆਪਣਾ ਆਹ ਸਰਨਾਂ ਦਾ ਪਾਊਡਰ ਇਹ ਪਾ ਲੈਣਾ। ਇਹ ਪਾ ਲਿਆ ਸਾਰਾ ਪਾਊਡਰ ਆਪਾਂ। ਦੂਸਰਾ ਇਹਦੇ ਵਿੱਚ ਜਿਹੜਾ ਆਪਾਂ ਚੀਜ਼ ਆ ਆਪਣੀ ਸੌਗੀ, 100 ਗ੍ਰਾਮ ਹੀ ਸੌਗੀ ਇਹ ਪਾ ਲੈਣੀ ਆਪਾਂ ਸਾਰੀ ਇਹਦੇ ਵਿੱਚ। ਇਹ ਸਾਰੀ ਆਪਾਂ ਸੌਗੀ ਪਾ ਲਈ ਇਹਦੇ ਵਿੱਚ। ਤੀਸਰੀ ਜਿਹੜੀ ਗੁਲਕੰਦ ਆ, ਦੂਸਰੀ ਚੀਜ਼ ਇਹਦੇ 'ਚ ਆਪਾਂ ਸੌਗੀ ਪਾ ਲਈ। ਹੁਣ ਆਪਾਂ ਤੀਸਰੀ ਜਿਹੜੀ ਗੁਲਕੰਦ ਆ ਉਹ ਪਾਵਾਂਗੇ। ਆਪਾਂ ਉਨੀ ਉਨੀ ਪਾਉਣੀ ਆ ਕਿ ਜਿੰਨੀ ਕੁ ਨਾਲ ਆਪਣਾ ਇਹ ਪੇੜਾ ਜਿਹਾ ਬਣ ਜੇ, ਕਰੜਾ ਕਰੜਾ ਜਿਹਾ। ਫਿਰ ਆਪਾਂ ਇਹਦੀਆਂ ਗੋਲੀਆਂ ਬਣਾਉਣੀਆਂ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਗੁਲਕੰਦ ਪਾ ਕੇ ਪਹਿਲਾਂ ਇੰਨੀ ਕੁ ਪਾ ਲੈਂਦੇ ਆਪਾਂ। ਜੇ ਤੁਸੀਂ ਹੱਥ ਨਾਲ ਕਰਨਾ, ਹੱਥ ਨਾਲ ਵੀ ਕਰ ਸਕਦੇ। ਪਹਿਲਾਂ ਆਪਾਂ ਚਮਚੇ ਨਾਲ ਕਰ ਲੈਂਦੇ ਹਾਂ, ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਹੱਥ ਨਾਲ ਕਰਾਂਗੇ। ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਗੁੰਨ ਕੇ ਪੇੜਾ ਜਿਹਾ ਬਣਾ ਲੈਣਾ। ਇਸ ਤਰ੍ਹਾਂ ਆਪਾਂ ਜਿੰਨੀ ਗੁਲਕੰਦ ਆਪਣੀ ਹੋਰ ਪਊਗੀ ਆਪਾਂ ਹੋਰ ਪਾ ਲੈਣੀ ਵਿੱਚ ਇਹਦੇ। ਫਿਰ ਆਪਾਂ ਇਹਦਾ ਪੇੜਾ ਜਿਹਾ ਬਣਾ ਲੈਣਾ। ਇਹ ਆਪਾਂ ਇਸ ਤਰ੍ਹਾਂ ਪੇੜਾ ਜਿਹਾ ਬਣਾ ਲਿਆ ਇਹਦਾ। ਹੁਣ ਜਿਹੜੀਆਂ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਬਣਾਉਣੀਆਂ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਕਿੱਦਾਂ ਬਣਾਉਣੀਆਂ। ਜਿਵੇਂ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਲੈਣਾ ਤੇ ਏਡੀਆਂ ਏਡੀਆਂ ਆਪਾਂ ਗੋਲੀਆਂ ਬਣਾ ਕੇ ਰੱਖ ਲੈਣੀਆਂ ਇਹਦੀਆਂ, ਸਾਰੇ ਦੀਆਂ। ਬਹੁਤ ਹੀ ਜ਼ਬਰਦਸਤ ਨੁਸਖਾ, ਕਿਉਂਕਿ ਮੈਂ ਤਾਂ ਵਰਤਿਆ, ਮੈਂ ਦੁਬਾਰਾ ਬਣਾਉਣ ਲੱਗੀ ਹਾਂ। ਮੈਂ ਕਿਹਾ ਚਲੋ ਆਪਾਂ ਫੇਰ ਵੀ ਸ਼ੇਅਰ ਕਰ ਦਈਏ, ਕਿਸੇ ਦਾ ਭਲਾ ਹੋ ਜਾਵੇ। ਮੈਨੂੰ ਤਾਂ 20 ਸਾਲ ਹੋ ਗਏ ਸੀ, ਮੇਰੀ ਬਹੁਤ ਜ਼ਿਆਦਾ ਕਬਜ਼ ਸੀ ਮੈਨੂੰ, ਪੁਰਾਣੀ ਤੋਂ ਪੁਰਾਣੀ ਕਬਜ਼ ਮੇਰੀ, ਇਹਨੇ ਬਹੁਤ ਵਧੀਆ ਹੋ ਗਿਆ ਮੈਨੂੰ ਸਰੀਰ ਹਲਕਾ ਜਿਹਾ ਲੱਗਣ ਲੱਗ ਪਿਆ ਹੁਣ ਆਪਦਾ। ਇਸ ਤਰ੍ਹਾਂ ਆਪਾਂ ਗੋਲੀਆਂ ਬਣਾਈ ਜਾਣੀਆਂ ਇਹਦੀਆਂ। ਹਾਂਜੀ, ਆਪਾਂ ਤੁਹਾਨੂੰ ਗੋਲੀਆਂ ਬਣਾ ਕੇ ਸਾਰੀਆਂ ਦਿਖਾਉਣੇ ਆ। ਇਹ ਆਪਾਂ ਹੁਣ ਗੋਲੀਆਂ ਬਣਾ ਲਈਆਂ ਉਹਦੀਆਂ। ਹੁਣ ਇਹ ਜਿਹੜੀਆਂ ਗੋਲੀਆਂ ਬਣ ਗਈਆਂ, ਹੁਣ ਆਪਾਂ ਤੁਹਾਨੂੰ ਇਹਨਾਂ ਗੋਲੀਆਂ ਨੂੰ ਲੈਣ ਦਾ ਤਰੀਕਾ ਦੱਸਦੇ ਹਾਂ ਵੀ ਇਹ ਕਿਵੇਂ ਲੈਣੀਆਂ। ਇਹ 'ਚੋਂ ਆਪਾਂ ਦੋ ਗੋਲੀਆਂ ਲੈਣੀਆਂ। ਦੋ ਗੋਲੀਆਂ ਲੈ ਕੇ ਆਪਾਂ ਰਾਤ ਨੂੰ ਗਰਮ ਪਾਣੀ ਨਾਲ ਲੈ ਲਓ, ਜਾਂ ਤੁਸੀਂ ਜੇ ਦੁੱਧ ਪੀਂਦੇ ਤਾਂ ਉਹਦੇ ਨਾਲ ਦੁੱਧ ਨਾਲ ਲੈ ਲਓ। ਹਾਂਜੀ, ਇਹ ਆਪਣੀ ਵੀਡੀਓ ਆ। ਬਹੁਤ ਹੀ ਕਬਜ਼ ਤੋਂ ਵੀ ਰਾਹਤ ਮਿਲਦੀ ਇਹਦੇ ਨਾਲ। ਮੈਂ ਤਾਂ ਅੱਗੇ ਬਣਾ ਕੇ ਖਾ ਲਈ, ਉਦੋਂ ਮੈਨੂੰ ਚੇਤਾ ਭੁੱਲ ਗਿਆ ਵੀਡੀਓ ਬਣਾਉਣ ਦਾ, ਤੇ ਮੈਂ ਕਿਹਾ ਚਲੋ ਵੀ ਯਾਰ ਕਿ ਆਪਾਂ ਵੀਡੀਓ ਬਣਾ ਦਈਏ, ਕਿਸੇ ਦਾ ਭਲਾ ਹੋ ਜਾਊਗਾ। ਮੈਨੂੰ ਤਾਂ ਬਹੁਤ ਇਹਦੇ ਨਾਲ ਆਰਾਮ ਮਿਲਿਆ ਤੇ ਗਾਂਹ ਤੁਸੀਂ ਬਣਾ ਕੇ ਖਾ ਕੇ ਵੇਖ ਸਕਦੇ ਹੋ, ਦੱਸਿਆ ਜੋ ਫਿਰ ਵੀ ਕਿਸ ਤਰ੍ਹਾਂ ਦੇ ਤੁਹਾਨੂੰ ਇਹ ਦਵਾਈ ਲੱਗੀ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਹੋਰ ਇੱਕ ਵੀਡੀਓ ਨਾਲ। ਤੇ ਜੇ ਤੁਸੀਂ ਇਹ ਨੁਸਖਾ ਗਾਂਹ ਵੀ ਸ਼ੇਅਰ ਕਰ ਸਕਦੇ ਆ, ਕਿਸੇ ਦਾ ਭਲਾ ਹੋ ਸਕੇ। ਹਾਂਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਆਪਾਂ ਇੱਕ ਹੋਰ ਵੀਡੀਓ ਨਾਲ। Okay, bye bye.